ਇਸ ਵੇਲੇ ਦੀ ਬੇਹੱਦ ਦੀ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪੰਜਾਬ ਨੂੰ ਲੈ ਕੇ ਇਹ ਖਬਰ ਆ, ਪੰਜਾਬ ਯੂਨੀਵਰਸਿਟੀ ਦੇ ਚਾਂਸਲਰ ਬਦਲਣ ਨੂੰ ਲੈ ਕੇ ਜੋ ਤਜਵੀਜ਼ ਰਾਸ਼ਟਰਪਤੀ ਨੂੰ ਭੇਜੀ ਗਈ ਸੀ ਪੰਜਾਬ ਵਿਧਾਨ ਸਭਾ ਵਿੱਚੋਂ ਪਾਸ ਕਰਕੇ, ਤਾਂ ਉਸ ਨੂੰ ਨਾਮਨਜ਼ੂਰ ਕਰ ਦਿੱਤਾ ਗਿਆ। ਰਾਸ਼ਟਰਪਤੀ ਦੇ ਵੱਲੋਂ ਨਾਮਨਜ਼ੂਰ ਕਰਕੇ ਬਿੱਲ ਨੂੰ ਵਾਪਸ ਭੇਜ ਦਿੱਤਾ ਗਿਆ। ਕੁੱਲ ਤਿੰਨ ਬਿੱਲ ਜਿਹੜੇ ਆ ਪੰਜਾਬ ਵਿਧਾਨ ਸਭਾ ਵਿੱਚੋਂ ਪਾਸ ਕਰਕੇ ਭੇਜੇ ਗਏ ਸੀਗੇ, ਤਾਂ ਤਿੰਨਾਂ ਵਿੱਚੋਂ ਇੱਕ ਬਿੱਲ ਜਿਹੜਾ ਆ ਉਸ ਨੂੰ ਵਾਪਸ ਜਿਹੜਾ ਆ ਉਹ ਭੇਜ ਦਿੱਤਾ ਗਿਆ ਹੈਗਾ। ਤਾਂ ਦੱਸ ਦੇਣਾ ਚਾਹੁੰਦੇ ਆ ਕਿ ਰਾਸ਼ਟਰਪਤੀ ਨੇ ਬਿੱਲ ਤਿੰਨੇ ਆਪਣੇ ਕੋਲ ਰੱਖੇ ਹੋਏ ਸੀਗੇ, ਤਾਂ ਉਸ ਦੇ ਵਿੱਚੋਂ ਯੂਨੀਵਰਸਿਟੀ ਕਾਨੂੰਨ ਜਿਹੜਾ ਆ, ਲਾ ਸੋਧ ਬਿੱਲ ਜਿਹੜਾ ਹੈਗਾ ਉਹ ਵਾਪਸ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਪੰਜਾਬ ਪੁਲਿਸ ਸੋਧ ਬਿੱਲ ਤੇ ਇਸ ਤੋਂ ਇਲਾਵਾ ਸਿੱਖ ਗੁਰਦੁਆਰਾ ਸੋਧ ਬਿੱਲ ਜਿਹੜੇ ਆ ਉਹ ਰਾਸ਼ਟਰਪਤੀ ਨੂੰ ਭੇਜੇ ਹੋਏ, ਜਿਸ ਦੇ ਵਿੱਚ ਯੂਨੀਵਰਸਿਟੀ ਸੋਧ ਬਿੱਲ ਜਿਹੜਾ ਆ ਉਹ ਨਾਮਨਜ਼ੂਰ ਕਰ ਦਿੱਤਾ ਗਿਆ ਰਾਸ਼ਟਰਪਤੀ ਨੂੰ। ਦੱਸ ਦੇਣਾ ਚਾਹੁੰਦੇ ਆ ਕਿ ਬੀਤੇ ਸਮੇਂ ਦੇ ਵਿੱਚ ਜਿਹੜਾ ਆ ਗਵਰਨਰ ਤੇ ਪੰਜਾਬ ਸਰਕਾਰ ਵਿਚਾਲੇ ਕਾਫੀ ਜ਼ਿਆਦਾ ਤਣਾਅ ਰਿਹਾ, ਬਿੱਲਾਂ ਨੂੰ ਲੈ ਕੇ, ਬਿੱਲ ਪਾਸ ਨੂੰ ਲੈ ਕੇ ਕਾਫੀ ਜ਼ਿਆਦਾ ਤਣਾਅ ਹੁੰਦਾ ਰਿਹਾ। ਤਾਂ ਉਸ ਦੇ ਵਿਚਾਲੇ ਹੀ ਜਿਹੜਾ ਯੂਨੀਵਰਸਿਟੀ ਦਾ ਚਾਂਸਲਰ ਬਦਲਣ ਨੂੰ ਲੈ ਕੇ ਵੀ ਗੱਲ ਚੱਲੀ ਸੀਗੀ, ਜਿਸ ਦੇ ਬਾਅਦ ਵਿਧਾਨ ਸਭਾ ਦੀ ਸਹਿਮਤੀ ਦੇ ਨਾਲ ਇਹ ਬਿੱਲ ਪਾਸ ਕਰ ਦਿੱਤਾ ਗਿਆ ਸੀਗਾ ਕਿ ਯੂਨੀਵਰਸਿਟੀ ਦਾ ਚਾਂਸਲਰ ਜਿਹੜਾ ਹੈ ਉਹ C M ਨੂੰ ਲਗਾ ਦਿੱਤਾ ਜਾਵੇ। ਤਾਂ ਅਜਿਹੀ ਤਜਵੀਜ਼ ਜਿਹੜੀ ਆ ਰਾਸ਼ਟਰਪਤੀ ਨੂੰ ਭੇਜੀ ਗਈ ਸੀਗੀ, ਪਰ ਉਹ ਜਿਹੜੀ ਆ ਨਾ ਮਨਜ਼ੂਰ ਕਰ ਦਿੱਤੀ ਗਈ ਆ, ਉਹ ਤਜਵੀਜ਼ ਜਿਹੜੀ ਆ ਨਾ ਮਨਜ਼ੂਰ ਕਰ ਦਿੱਤੀ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਤਾਂ ਪਿਛਲੇ ਸਾਲ ਇਹ ਬਿੱਲ ਜਿਹੜਾ ਆ ਪਾਸ ਕੀਤਾ ਗਿਆ, ਪਿਛਲੇ ਸਾਲ ਬਿੱਲ ਪਾਸ ਕੀਤਾ ਗਿਆ ਸੀਗਾ ਪੰਜਾਬ ਸਰਕਾਰ ਵੱਲੋਂ, ਜਿਹੜੇ ਆ ਬਿੱਲ ਤਿੰਨੇ ਪਾਸ ਕਰਕੇ ਜਿਹੜੇ ਆ ਉਹ ਰਾਸ਼ਟਰਪਤੀ ਨੂੰ ਭੇਜ ਦਿੱਤੇ ਗਏ ਸੀਗੇ, ਜਿਸ ਦੇ ਵਿੱਚੋਂ ਇੱਕ ਬਿੱਲ ਜਿਹੜਾ ਹੁਣ ਵਾਪਸ ਹੋ ਗਿਆ, ਉਸ ਦੀ ਨਾਮਨਜ਼ੂਰੀ ਹੋ ਗਈ। ਹਾਲਾਂਕਿ ਹੁਣ ਜਿਹੜੇ ਆ ਗਵਰਨਰ ਜਿਹੜੇ ਆ ਉਹੀ ਯੂਨੀਵਰਸਿਟੀ ਦੇ ਚਾਂਸਲਰ ਰਹਿਣਗੇ, ਗਵਰਨਰ ਯੂਨੀਵਰਸਿਟੀ ਦੇ ਚਾਂਸਲਰ ਰਹਿਣਗੇ। ਜਿੱਥੇ ਤਜਵੀਜ਼ ਇਹ ਰੱਖੀ ਗਈ ਸੀ ਕਿ C M ਨੂੰ ਚਾਂਸਲਰ ਲਾਇਆ ਜਾਵੇ, ਤਾਂ ਉਸ ਤਜਵੀਜ਼ ਨੂੰ ਜਿਹੜਾ ਆ ਨਾ ਮਨਜ਼ੂਰ ਕਰ ਦਿੱਤਾ ਗਿਆ। ਤਾਂ ਟੋਟਲ ਤਿੰਨ ਬਿੱਲ ਜਿਹੜੇ ਆ ਰਾਸ਼ਟਰਪਤੀ ਨੂੰ ਭੇਜੇ ਸੀਗੇ, ਪਿਛਲੇ ਸਾਲ ਦੇ ਬਿੱਲ ਭੇਜੇ ਹੋਏ ਸੀਗੇ, ਤੇ ਪਿਛਲੇ ਇੱਕ ਸਾਲ ਤੋਂ ਇਹ ਤਿੰਨੇ ਬਿੱਲ ਜਿਹੜੇ ਆ ਪੈਂਡਿੰਗ ਜਿਹੜੇ ਆ ਉਹ ਦੱਸੇ ਜਾ ਰਹੇ ਸੀ, ਤਿੰਨੇ ਬਿੱਲ ਜਿਹੜੇ ਆ ਪੈਂਡਿੰਗ ਪਏ ਹੋਏ ਸੀਗੇ, ਜਿਸ ਦੇ ਵਿੱਚੋਂ ਇੱਕ ਬਿੱਲ ਜਿਹੜਾ ਉਹ ਵਾਪਸ ਭੇਜ ਦਿੱਤਾ ਗਿਆ। ਤਾਂ ਇਸ ਇਸ ਦੇ ਵਿੱਚ ਜਿਹੜੀ ਆ ਵੱਡੀ ਅਪਡੇਟ ਨਿਕਲ ਕੇ ਹੁਣ ਸਾਹਮਣੇ ਆ ਰਹੀ ਹੈ ਕਿ ਇਸ ਦੇ ਵਿੱਚੋਂ ਇੱਕ ਬਿੱਲ ਨਾ ਮਨਜ਼ੂਰ ਕਰ ਦਿੱਤਾ ਗਿਆ, ਤਾਂ ਯੂਨੀਵਰਸਿਟੀ ਲਾ ਸੋਧ ਬਿੱਲ ਨੂੰ ਜਿਹੜੀ ਆ ਨਾ ਮਨਜ਼ੂਰੀ ਦਿੱਤੀ ਗਈ। ਤਾਂ ਉੱਥੇ ਹੀ ਯੂਨੀਵਰਸਿਟੀਆਂ ਦੇ ਚਾਂਸਲਰ ਜਿਹੜੇ ਆ ਉਹ ਗਵਰਨਰ ਹੀ ਰਹਿਣਗੇ। ਪੰਜਾਬ ਯੂਨੀਵਰਸਿਟੀਆਂ ਦੇ ਜੋ ਪੰਜਾਬ ਵਿੱਚ ਯੂਨੀਵਰਸਿਟੀਆਂ ਉਹਨਾਂ ਦੇ ਚਾਂਸਲਰ ਗਵਰਨਰ ਹੀ ਰਹਿਣਗੇ। ਹਾਲਾਂਕਿ ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਕਈ ਰਾਜਾਂ ਦੇ ਵਿੱਚ ਅਜਿਹੇ ਬਿੱਲ ਜਿਹੜੇ ਆ ਉਹ ਪਾਸ ਹੋ ਚੁੱਕੇ ਨੇ। ਜੇ ਆਪਾਂ ਗੱਲ ਕਰ ਲਈਏ ਪੱਛਮ ਬੰਗਾਲ ਦੀ, ਮਹਾਰਾਸ਼ਟਰ ਦੀ, ਰਾਜਸਥਾਨ, ਤਾਮਿਲਨਾਡੂ, ਕੇਰਲ ਤੱਕ ਦੀਆਂ ਵਿਧਾਨ ਸਭਾ ਦੇ ਵਿੱਚੋਂ ਅਜਿਹੇ ਬਿੱਲ ਜਿਹੜੇ ਆ ਉਹ ਪਾਸ ਕੀਤੇ ਗਏ ਸੀਗੇ। ਤਾਂ ਇਸ ਤੋਂ ਇਲਾਵਾ ਹੁਣ ਪੰਜਾਬ ਦੇ ਨਾਲ ਜਿਹੜੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਪੰਜਾਬ ਦੇ ਵਿੱਚ ਕਿਉਂਕਿ ਲਗਾਤਾਰ ਲੰਬੇ ਸਮੇਂ ਤੋਂ ਬਿੱਲਾਂ ਦੀ ਜੋ ਬਿੱਲ ਪਾਸ ਨੂੰ ਲੈ ਕੇ ਲਗਾਤਾਰ ਗਵਰਨਰ ਦੇ ਨਾਲ ਰੇੜਕਾ ਪੰਜਾਬ ਸਰਕਾਰ ਦਾ ਉਹ ਬਣਿਆ ਸੀਗਾ, ਲਗਾਤਾਰ ਚਰਚਾ ਦਾ ਵਿਸ਼ਾ ਰਹਿੰਦਾ ਸੀਗਾ, ਸੁਰਖੀਆਂ ਦੇ ਵਿੱਚ ਰਹਿੰਦਾ ਸੀਗਾ, ਕਿਉਂਕਿ ਪੰਜਾਬ ਸਰਕਾਰ ਤੇ ਗਵਰਨਰ ਨੂੰ ਲੈ ਕੇ ਆਪਸ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਆ ਉਹ ਰੇੜਕਾ ਬਣਿਆ ਰਹਿੰਦਾ ਸੀਗਾ, ਕਿਉਂਕਿ ਬਿੱਲ ਜਿਹੜੇ ਉਹ ਭੇਜੇ ਜਾਂਦੇ ਸੀਗੇ ਪੰਜਾਬ ਸਰਕਾਰ ਦੇ ਵੱਲੋਂ, ਪਰ ਗਵਰਨਰ ਉਸ ਨੂੰ ਆਪਣੇ ਕੋਲ ਰੱਖ ਲੈਂਦਾ ਸੀ। ਹਾਲਾਂਕਿ ਉਹਨਾਂ ਕੋਲ ਰਾਈਟ ਆ ਬਿੱਲ ਨੂੰ ਆਪਣੇ ਕੋਲ ਰੱਖ ਕੇ ਉਸ ਦੇ ਬਾਅਦ ਜਿਹੜਾ ਆ ਉਸ ਨੂੰ ਪਾਸ ਕਰਨ ਦਾ ਜਾਂ ਉਸ ਦੇ ਉੱਤੇ ਵਿਚਾਰ ਚਰਚਾ ਕਰਨ ਦਾ, ਪਰ ਇਸ ਨੂੰ ਲੈ ਕੇ ਜਿਹੜੇ ਆ ਹੁਣ ਬਿੱਲ ਵੀ ਪਾਸ ਕੀਤੇ ਗਏ ਸੀ। ਤਿੰਨ ਬਿੱਲ ਪਾਸ ਕਰਕੇ ਰਾਸ਼ਟਰਪਤੀ ਤੱਕ ਨੂੰ ਭੇਜੇ ਗਏ ਸੀਗੇ ਕਿ ਚਲੋ ਬਿੱਲ ਜਿਹੜੇ ਉੱਥੋਂ ਪਾਸ ਹੋ ਜਾਣਗੇ, ਪਰ ਰਾਸ਼ਟਰਪਤੀ ਵੱਲੋਂ ਬਿੱਲ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ ਆ। ਪੰਜਾਬ ਯੂਨੀਵਰਸਿਟੀ ਦੇ ਚਾਂਸਲਰ ਜਿਹੜੇ ਆ ਲਾਉਣ ਦੀ ਤਜਵੀਜ਼ ਰੱਖੀ ਗਈ ਸੀਗੀ, ਚਾਂਸਲਰ ਲਾਉਣ ਨੂੰ ਲੈ ਕੇ ਜਿਹੜਾ ਆ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਪਾਸ ਕੀਤਾ ਗਿਆ ਸੀਗਾ, ਪਰ ਇਹਨਾਂ ਤਿੰਨਾਂ ਬਿੱਲਾਂ ਦੇ ਵਿੱਚੋਂ ਜਿਹੜਾ ਇੱਕ ਬਿੱਲ ਨਾ ਮਨਜ਼ੂਰ ਕਰ ਦਿੱਤਾ ਗਿਆ। ਹਾਲਾਂਕਿ ਦੋ ਬਿੱਲ ਜਿਹੜੇ ਆ ਉਹ ਜਿਹੜੇ ਆ ਹਜੇ ਵੀ ਉੱਥੇ ਪੈਂਡਿੰਗ ਪਏ ਹੋਏ ਨੇ, ਦੋ ਬਿੱਲ ਹਜੇ ਵੀ ਰਾਸ਼ਟਰਪਤੀ ਦੇ ਕੋਲ ਪੈਂਡਿੰਗ ਪਏ ਹੋਏ ਨੇ। ਤਾਂ ਇਸ ਬਿੱਲ ਦੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।